ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਸੱਜਣੋ ਫੂਲੇ ਵਲਟੋਹੇ ਵਾਲੇ ਨੂੰ ਮਿਲਾਵਾਂਗੇ। ਇਹਨਾਂ ਕੋਲੇ ਐਨੀਮਲ ਤਾਂ ਜ਼ਿਆਦੇ ਆ ਵਿਕਰੀ ਵਾਲੇ, ਮੌਕੇ ਤੇ ਸਬੱਬ ਬਣਿਆ ਤੇ ਤੁਹਾਨੂੰ ਚਾਰ ਤਿਆਰ ਕਰਕੇ ਜਾਨਵਰ ਵੀਡੀਓ 'ਚ ਵਿਖਾਉਣ ਲੱਗੇ ਆ। ਇਹਨਾਂ ਚਾਰਾਂ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ।
ਮੈਂ ਵੱਡੀ ਕਰ
ਕਿੰਨੀਆਂ ਸੂਈਆਂ ਸਵਾਈਆਂ ਤੇ ਕਿੰਨੀਆਂ ਸੱਜਣੋਂ ਗੱਭਣਾਂ, ਉਹ ਹਿਸਾਬ ਕਿਤਾਬ ਪੁੱਛਦੇ ਆ। ਆਜੋ ਇੱਕ ਨੰਬਰ ਤੋਂ ਕਰੀਏ ਸ਼ੁਰੂ, ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ।
ਉਹ ਲਾਤੇ ਰੱਸਾ ਕੱਢੀ।
ਨੀਲੀ ਰਾਵੀ ਦੀ ਕੱਟੀ, ਚਿੱਟੀਆਂ ਅੱਖਾਂ, ਮਣਕਣੀ, ਕਿਆ ਬਾਤਾਂ ਹੀ ਆ। ਇਹਦਾ ਵੀ ਲੇਖਾ ਜੋਖਾ ਆਪਾਂ ਪੁੱਛਾਂਗੇ ਸੱਜਣੋ। ਵੇਖੋ ਕਿਵੇਂ ਜਿਵੇਂ ਕਹਿੰਦੇ ਆ ਹਨੇਰੇ 'ਚ ਬੰਦ ਗਏ, ਲਾਈਟਾਂ ਬੰਦ ਕੀਤੇ ਤੋਂ ਵੀ ਅੱਖਾਂ ਜਗਣਗੀਆਂ। ਟੇਢਾ ਘਾਟਾ ਕੱਟੀ ਦਾ, ਸੁੰਦਰ ਆ। ਬਾਕੀ ਕੀ ਰੇਟ ਰੱਖਣਗੇ ਉਹ ਮਾਲਕਾਂ ਤੇ ਡਿਪੈਂਡ ਰਹੂਗਾ। ਵੇਖੋ ਥਣ ਦਾ ਸਾਈਜ਼ ਸੂਜ ਪਹਿਲਾਂ ਹੀ ਚੈੱਕ ਕਰਾ ਦਿਆਂ ਤੁਹਾਨੂੰ, ਕਿਉਂਕਿ ਮੂਰਤ ਹੀ ਆ ਇੱਕ। ਭਾਊ ਜੀ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ, ਮਿਹਰ ਉਹਦੀ,
ਸ਼ੁਕਰ ਆ ਗੁਰੂ ਰਾਮਦਾਸ ਮਿਹਰ ਹੀ ਰੱਖੇ। ਕਿਉਂ ਫੂਲਾ ਸਿਆਂ,
ਮਿਹਰ ਹੀ ਰੱਖੇ।
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਅੱਛਾ, ਟੇਢੇ ਵਾਲੇ ਅੱਜ ਤਾਂ ਫਿਰ ਹਨਾ,
ਆਹੋ, ਹੁਣ ਮਹਾ ਲਿਆਣਾ ਚੱਲ ਟੇਢੇ ਟਾਡੇ ਬਾਵੇਂ।
ਟੇਢੇ ਟੂਡੇ ਵਾਲਾ। ਤੇ ਭਾਊ ਜੀ ਆਪਣਾ ਨਾਂ ਐਡਰੈਸ ਦੱਸ ਦਈਏ।
ਨਾ ਆਪਣਾ ਸੁਖਦੇਵ ਸਿੰਘ ਤੇ ਫੂਲਾ ਤੇ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਤੇ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਇਹਦਾ।
ਓਕੇ, ਇਹਨਾਂ ਨੰਬਰਾਂ ਤੇ ਸੰਪਰਕ ਕਰੇ ਜਿਹੜਾ ਸੱਜਣ ਕੋਈ ਸੌਦਾ ਖਰੀਦਣਾ ਚਾਹੁੰਦਾ।
ਹਾਂਜੀ, ਆ ਦਉ ਤੇ ਕਰ। ਹਾਂਜੀ ਹਾਂਜੀ। ਆ
ਕਿੰਨੇ ਵਿਖਾ ਦਈਏ ਜਾਨਵਰ?
ਅੱਜ ਡੰਗ ਜਾਨਵਰ ਤਾਂ ਆਪਣੇ ਕੋਲ ਦਸ, ਪਰ ਆਪਾਂ ਚਾਰ ਹੀ ਮੱਝਾਂ ਵਿਖਾਉਣੀਆਂ ਸਿਰੇ ਸਾਰ।
ਠੀਕ ਆ, ਓਕੇ
ਹਾਂ, ਜਿਹੜਾ ਆਊਗਾ ਭਾਅ ਆਪਣੇ ਕੋਲ ਹੈਗਾ ਏ ਅੱਸੀ ਤੋਂ ਸੱਤਰ ਤੋਂ ਲੈ ਕੇ ਅੱਸੀ ਤੱਕ ਜਿਹੜੀਆਂ ਬਾਸੇ ਮਹੀਂ ਆ।
ਓਕੇ, ਠੀਕ ਆ, ਜਿਹੜੀਆਂ ਵਿਖਾਉਣੀਆਂ ਨਹੀਂ।
ਹਾਂ, ਆ ਜਿਹੜੀਆਂ ਵਿਖਾਉਣੀਆਂ ਨੇ।
ਤੇ ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਝੋਟੀ ਕੁਲਦੀਪ ਸਿੰਘ ਸੂਣੀ ਆ, ਛੇ ਦੰਦ ਆ
ਫੂਲਿਆ ਕੱਢ ਬਾਹਰ ਇਹਨੂੰ ਸ਼ੇਰਾ।
ਤੇ ਸਰੀਰ ਤੇ ਨਾੜਾਂ ਵੇਖ ਇਹਦੇ।
ਓਕੇ, ਦੂਜਾ ਸੂਆ ਸੂਗੀ, ਕੁਆਲਿਟੀ ਦੁੱਧ ਵਾਲੀ।
ਆ ਬਹੁਤ ਹੀ ਜ਼ਿਆਦੀ ਕੁਲਦੀਪ ਸਿੰਘ, ਭਾਵੇਂ ਕੋਈ ਲਿਖਾ ਕੇ ਲੈ ਜੇ ਪੰਦਰਾਂ ਕਿਲੋ ਦੁੱਧ ਦੀ ਗਰੰਟੀ ਨਾਲ।
ਠੀਕ ਆ, ਹਾਂ ਇਹ ਝੋਟੀ ਦੇਣਾ ਚਾਹੀਦਾ ਦੁੱਧ ਯਾਰ ਇਹਨੂੰ ਇੰਨਾ, ਹਨਾ।
ਹਾਂ, ਖਾਸ ਆਪਦੇ ਬੰਦੇ ਤੋਂ ਲਈ ਆਪਾਂ।
ਠੀਕ ਆ।
ਹਾਂ,
ਆ ਪ੍ਰੀਤੂ ਤੋਂ ਤਾਂ ਨਹੀਂ ਲਈ? ਇੱਧਰ ਕਿੱਧਰ ਲਈ ਜਾਨਾ ਕਿ ਅੰਦਰ ਬੰਨਣੀ ਆ? ਐਵੇਂ ਮੈਂ ਜ਼ੋਰ ਲਵਾਤਾ ਉੱਚੇ ਥਾਂ ਚੜਾ ਕੇ ਵਿਚਾਰੀ ਦਾ।
ਇਹ ਤੂੰ ਦੇ ਜਵਾਕ ਹੋਣ ਵਾਲਾ
ਵੇਖੋ ਸੱਜਣੋ ਕਿਆ ਬਾਤ ਆ, ਸਿੰਗ ਚੱਲ ਪੁੱਤ ਚੱਲ। ਇਹਦਾ
ਲੈ
ਵੇਖੋ ਥਣ ਲੇਵੇ ਦੀ ਕੁਆਲਿਟੀ ਕਰ ਲਓ ਚੈੱਕ, ਥਣ ਦਾ ਸਾਈਜ਼ ਬੜਾ ਚੰਗਾ, ਕੱਦ ਕਾਠ ਪੂਰਾ ਵੱਡਾ, ਵੇਲ ਸੋਹਣੀ ਆ। ਥਣ ਲੇਵਾ ਤੁਹਾਨੂੰ
ਇਹ ਕੁਲ ਕੁਲਦੀਪ ਸਿੰਘ ਬੰਦੇ ਨਾ ਜਾਂ ਸਰਸੇ ਲਿਆਏ ਮੱਝਾਂ, ਜਿੰਨਾ ਮੱਝਾਂ ਦੀ ਧੀ ਆ, ਤੇ ਬਹੁਤ ਚੰਗੀ ਝੋਟੀ ਆ।
ਓਕੇ। ਠੀਕ ਆ, ਓਕੇ ਓਕੇ
ਦੁੱਧ ਦੇ ਜੂ ਝੋਟੀ ਐ ਕੀ ਪਹਿਲੇ ਸਵੇਰੇ ਚੌਦਾਂ ਕਿਲੋ ਦਿੱਤਾ, ਐਰਕੀ ਸੋਲਾਂ ਕਿਲੋ ਸਤਾਰਾਂ ਕਿਲੋ ਦੀ ਗਰੰਟੀ ਵੀ ਦੇ ਦਾਂਗੇ। ਥਾਣਾ 'ਚ ਫਾਲਟ ਹੋਵੇ ਪਿੱਛਾ ਮਾਰੇ ਆਪਣੀ ਗਰੰਟੀ ਹੈ।
ਠੀਕ ਆ, ਗਰੰਟੀ ਦੇ ਦਈਏ ਹੁਣ ਆਪਾਂ, ਮੁੜ ਕੇ ਭੱਜਿਓ ਨਾ।
ਹਾਂ ਆ ਗਰੰਟੀ ਹੈ ਇਹਦੀ। ਨਹੀਂ ਨਹੀਂ ਇਹ ਚੋਂ ਨਹੀਂ ਪਾਈ ਦੇ, ਨਹੀਂ
ਫੂਲੇ ਨੂੰ ਪੁੱਛ ਲਈਏ
ਨਾ ਜੀ ਨਾ,
ਇਹ ਭੱਜਣਾ।
ਨਾ, ਹੁਣ ਚਾਚਾ ਮਨ ਗਰੰਟੀ ਦਿੰਦਾ, ਭਤੀਜਾ ਕੀ ਕਰੂ?
ਭੱਜਣਾ ਕਾਹਤੋਂ, ਭੱਜਣਾ ਭੱਜਣ ਵਾਲੇ ਕੰਮ ਹੀ ਨਹੀਂ ਕਰੀਦੇ ਤੇ।
ਹਾਂ
ਰੇਟ
ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂ
ਫੂਲਾ ਕਰੂ ਕੁਛ ਕਿ ਕੱਲੀ ਚਾਹ ਹੀ ਪੀਊਗਾ?
ਫੂਲਾ ਕਰੂਗਾ ਕੋ ਨਹੀਂ ਕਰੂਗਾ ਅੱਜ
ਨਹੀਂ ਨਹੀਂ,
ਕਰੂਗਾ
ਘਰ ਪੁੱਤ।
ਇੱਕ ਵੀਹ ਦੀ ਦੇ ਦਿਆਂਗੇ ਆਪਾਂ, ਪੰਜ ਹਜ਼ਾਰ ਅੱਜ
ਹਾਂ ਨਹੀਂ ਇੱਕ ਵੀਹ ਦੀ।
ਨਹੀਂ, ਅੱਜ ਤਾਂ ਮਾਰੀ ਸੱਟ
ਮੇਰੇ ਵੱਲੋਂ।
ਆ
ਟਕਾ ਕੇ ਹਨਾ,
ਹਾਂਜੀ
ਚੱਲ
ਪੱਕੀ ਗੱਲ ਆ।
ਹਾਂਜੀ, ਉੜਦੀਆਂ ਜਾਣ ਵਾਲਾ ਹੀ ਕੰਮ।
ਉੜਦੀਆਂ ਜਾਣ ਵਾਲਾ ਝੋਟੀ ਤੀਹ ਦੀ ਅਕਲ ਦੇ ਸਿਆ।
ਠੀਕ ਹੈ, ਇੱਕ ਵੀਹ ਦੀ
ਹਾਂ ਇੱਕ ਵੀਹ ਦੇ ਵਿੱਚ ਛੋ
ਹਾਂਜੀ,
ਵਿਖਾ ਦੇ ਫਿਰ ਥਣ ਲੇਵਾ।
ਛੋਟ ਕਰਾਂਗੇ।
ਹਾਂ ਵਰਚਾ ਕੇ ਜੀ ਸੱਜਣੋ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਚੰਗੇ ਕੱਦ ਕਾਠ ਵਾਲੀ ਚੰਗੀ ਝੋਟੀ।
ਇੱਕੋ ਜਿਹਾ ਸ਼ਾਇਦ ਨਾ ਹੋਵੇ ਦਸ ਹਜ਼ਾਰ ਰੁਪਈਆ ਦਾਂਗੇ ਆਪਾਂ ਚੌਂ ਥਾਂ।
ਠੀਕ ਆ, ਵੀ ਐਨ ਤਸੱਲੀਆਂ ਕੀਤੀਆਂ।
ਹਾਂ
ਆਹ ਪਸਮ ਆਈ ਤੁਹਾਡੀ, ਕਿਆ ਬਾਤ ਆ,
ਤਸੱਲੀਆਂ ਕਰਕੇ ਲਈ। ਹਾਂ ਤੇ ਲਾ ਮੜਾ ਬੱਚਾ ਨੂੰ
ਲੱਗਾ ਲਗਾਇਆ ਹੀ ਪਿਆ ਬੱਚਾ ਵਿਚਾਰੀ ਨੂੰ।
ਨਹੀਂ ਕਿਤੇ ਧਾਰ ਤਾਂ ਕੀ ਹੈ।
ਅੱਛਾ
ਲੱਗ ਗਿਆ ਬੱਚਾ ਕੱਟਾ ਜੰਮਿਆ
ਆਹੋ ਕੋਈ ਨਹੀਂ ਲਾ ਕੇ ਤੇ ਕੀ ਗੱਲ ਹੈ ਜੀ, ਟਾਈਮ ਤਾਂ ਹੋਇਆ ਚੋਣ।
ਕੋਈ ਨਹੀਂ, ਕੱਟਾ ਲਾ ਗਿਆ ਮੂਰੇ ਬੱਧਾ, ਫੇਰ ਕੀ ਆ, ਕੱਢੋ ਤੋਰ ਕਰਾ ਚੈੱਕ, ਕੋਈ ਨਹੀਂ ਤੂੰ।
ਹਾਂ
ਸੱਜਣੋ ਬੱਚਾ ਛੱਡਤਾ ਫੂਲਾ, ਕਹਿੰਦਾ ਪਹਿਲਣ ਕੱਟੀ ਆ ਤੇ ਕਹਿੰਦਾ ਧਾਰਾਂ ਵਿਖਾ ਦਈਏ ਭੈਣਾਂ ਭਰਾਵਾਂ ਨੂੰ। ਆਏ ਹਾਏ ਹਾਏ ਹਾਏ, ਜਿਹੜੀ ਫੂਲਿਆ ਇਹਦਾ ਬਾਹਲੀ ਰੂੰ ਵਰਗੀ ਓਏ,
ਬਾਤ ਹੀ ਭਾਜੀ ਚੰਗੀ ਆ ਝੋਟੀ, ਜੇ ਉਹ ਆਖੀ ਜੇ ਸੋ ਹੀ ਹੈ।
ਕਿਆ ਬਾਤ।
ਹਾਂ ਵੇਖ ਚਵਾਈ ਝੋਟੀ ਦੀ।
ਅਜੇ ਤਾਂ ਕਦੇ ਤੂੰ ਬੈਠਾ ਹੁੰਦਾ ਤੇ ਟਾਇਆਂ ਤੋੜ ਦਿੰਦਾ।
ਆ ਇੱਧਰ ਵੇਖੀ ਫੁੱਲੇ ਫੁੱਲੇ ਇੱਧਰ ਵੇਖ ਕੁਲਦੀਪ ਸਿੰਘ।
ਵਾਕਿਆ ਹੀ ਆ, ਨੀਂਦਰ ਆਉਣ ਡਈ ਹੈ ਕਿ
ਹੈਂ ਨੀਂਦਰ ਆਉਂਦੀ ਪਹਿਲਾਂ ਕੱਟੀ ਵੇ
ਵਾਕਿਆ ਯਾਰ ਬਾਹਲੀ ਸੋਹਣੀ ਆ
ਬੋਤਲ ਚ ਚੋਣ ਵਾਲੀ ਗੱਲ।
ਵਾਕਿਆ ਹੀ। ਚੱਲ ਬੱਸ ਕਰ, ਜੋ ਮੁੱਕ ਨਾ ਜਾਵੇ ਵਿਚਾਰੀ।
ਮੈਂ ਉਹਨੂੰ ਮੈਂ ਬਾਅਦ ਚ ਲਾਉਣਾ ਫਿਰ।
ਠੀਕ ਆ, ਤੇ ਮਗਰ ਕੱਟਾ
ਮਗਰ ਕੱਟਾ ਡੈਮਡ ਮਾਲੀ ਦਾ।
ਡਾਇਮੰਡ ਦਾ ਬੱਚਾ।
ਆ ਇਹ ਪਤਾ ਨਹੀਂ ਕਿਹੜੇ ਮਾਲੀ ਦੀ, ਇਹਦਾ ਵੀ ਦੱਸ ਦੇ।
ਠੀਕ ਆ, ਪਹਿਲਾਂ ਨਾ।
ਪਹਿਲਾਂ ਨਿਆ ਦਸ ਕਿਲੋ ਬੌਲਾ ਆਊ ਇਹਦੇ ਥੱਲੇ।
ਠੀਕ ਆ, ਓਕੇ।
ਹਾਂ ਬੌਲੀ ਕੱਟੀ ਕੱਟੀ ਕੁਲਦੀਪ ਸਿੰਘ ਬੌਲੀ ਬਣਾ ਕੇ ਕੋਈ ਲੈ ਜੇ ਇਹਦੀ।
ਕੱਟੀ ਕੱਟੀ ਆ ਯਾਰ। ਓਕੇ, ਕੌਲੀ ਚਮਚਾ ਫੂਲੇ ਕੋਲੋਂ।
ਕੌਲੀ ਚਮਚਾ ਫੂਲੇ ਖਲ
ਕਿਆ ਬਾਤਾਂ, ਵੇਖੋ ਕੱਟੀ ਕੱਟੀ ਆ ਸੱਜਣੋ, ਵਾਹ ਸਿਰਾ। ਵੇਖੋ ਫੇਸ ਕੁਆਲਿਟੀ ਝੋਟੀ ਦੀ, ਬੜਾ ਥਾਂ ਥੁਣ ਲੱਗਾ ਕਰਮਾਂ ਵਾਲੀ ਨੂੰ, ਚਵਾਹ ਰੂੰ ਹੀ।
ਚਵਾ ਬੜਾ
ਤੇ ਮਗਰ ਆ ਗਿਆ ਕੱਟਾ, ਕਰਮਾਂ ਵਾਲੀ ਦੇ ਜਿਉਂਦੀ ਰਵੇ। ਟੇਢੇ ਕੱਟ ਦਾ ਡਾਇਮੰਡ ਦਾ ਹੈ।
ਆ
ਇਹ ਇਹਦਾ ਰੇਟ ਕਿੱਡਾ ਕਸ਼ਾ?
ਇਹਦਾ ਕੁਲਦੀਪ ਸਿੰਘ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਝੋਟੀ ਦਾ ਮੁੱਲ।
ਓਕੇ, ਹਾਂ,
ਝੋਟੀ ਤੇ ਹੈਗੀ ਡੇਢ ਦੀ, ਪਰ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਹੀ ਦੇਣੀ ਆ। ਤੇ ਵੀਹ ਹਜ਼ਾਰ ਰੁਪਈਆ, ਪੰਜ ਹਜ਼ਾਰ ਵਿੱਚੋਂ ਮਾਨ ਕਰਾਂਗੇ, ਇੱਕ ਪੰਦਰਾਂ ਦੀ ਆਣਾ, ਪੰਦਰਾਂ ਹਜ਼ਾਰ ਦੀ।
ਇੱਕ ਲੱਖ ਇੱਕ ਲੱਖ ਕਿਉਂ ਫੂਲਿਆ
ਹਾਂਜੀ, ਪੰਜ ਹਜ਼ਾਰ ਚਾਚੇ ਨੇ ਹੁਣ ਕਰਤਾ ਹੀ, ਵੇਖ ਲੈ।
ਹਾਂ,
ਹੈਂ?
ਹਾਂ,
ਚਾਚੇ ਨੇ ਤਾਂ ਕਰਨਾ ਹੀ ਕਰਨਾ ਸੀ, ਚਾਚੇ ਨੇ ਤਾਂ ਪੰਜ ਅਜੇ।
ਬੜੀ ਝੋਟੀ ਚਵਾਈ ਕੋਈ ਨਕਾਤ ਨਹੀਂ ਕਰ ਸਕਦਾ।
ਝੋਟੀ ਵੀ ਝੋਟੀ ਆ।
ਚਲੋ ਇੱਕ ਲੱਖ ਤੇ ਪੰਦਰਾਂ ਹਜ਼ਾਰ,
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਕਿਆ ਬਾਤ ਆ।
ਉਹ ਇਹ ਤੀਜਾ ਤੀਜਾ ਸੂਆ ਮੈਂ ਆ, ਕੱਲ ਦੀ ਸੂਈ ਆ।
ਤੇ ਇਹਦਾ ਕੱਢੋ ਬਾਹਰ ਇਹਨੂੰ ਵੀ। ਕੱਲ ਦੀ ਤਾਜੀ ਸੂਈ, ਠੀਕ ਆ।
ਹਾਂ, ਦਸਾਂ ਤੋਂ ਬਾਹਰ ਬੌਲਾ ਹੋਊ ਇਹਦੇ ਥੱਲੇ।
ਦਸ ਕਿਲੋ ਬੋਲਾ, ਮਗਰ ਕੱਟਾ ਕੇ ਕੱਟੀ ਆ ਆ ਬੱਚਾ ਇਹਦਾ।
ਹਾਂ, ਮਗਰ ਕੱਟਾ ਆਹੇ ਆ।
ਓਕੇ, ਬਿਲਕੁਲ ਤਾਜੀ ਆ।
ਤੇ ਚੋਣ ਤਾਂ ਕੁਲਦੀਪ ਸਿੰਘ ਗੱਲਾਂ ਹੀ ਪਰੇ।
ਓਕੇ, ਥਣ ਚੰਗਾ।
ਹਾਂ,
ਆ ਕੀ ਗੱਲ ਆ, ਪੀੜ ਪੂੜ ਨਿਕਲ ਗਈ?
ਇਹ ਗੱਡੀ ਤੋਂ ਤਾਰਿਆ ਕਿਤੇ ਮਰੋੜਾ।
ਓਕੇ, ਬਾਹਲੀ ਲੰਮੀ ਨਾਲ ਆ ਵਿਚਾਰੀ ਨੂੰ, ਨਾ ਤੰਗ ਕਰੀਏ।
ਹਾਂ,
ਬਾਕੀ ਮੈਂ ਚੰਗੀ ਆ, ਦੁੱਧ ਵਾਲੀ ਆ।
ਬੜੀ ਚੰਗੀ। ਇਹਦੇ ਕੀ ਵੱਜ ਗਿਆ ਹੈਂ? ਗੱਡੀ 'ਚ ਉਤਰਦਾ ਉਤਰਦਾ ਕੁਛ ਨਾ ਇੱਥੇ ਪੈਰ 'ਚ ਵੱਜ ਗਿਆ।
ਉਹ ਕੋਈ ਨਹੀਂ, ਹੋ ਜਾਊਗਾ, ਟੀਕਾ ਟੂਕਾ ਲਵਾ ਦਿਓ ਮਾੜਾ ਮੋਟਾ।
ਆ ਨਹੀਂ, ਇਸ ਤਰ੍ਹਾਂ ਹੀ ਸਹੀ ਹੋ ਜਾਣਾ ਇਹਨੂੰ।
ਠੀਕ ਹੈ ਜੀ।
ਤੇ ਦੁੱਧ ਦਸ ਕਿਲੋ ਬੌਲਾ ਯਾਰਾਂ ਹੋਊ ਇਹਦੇ ਮਗਰ ਕੱਟਾ।
ਮਗਰ ਕੱਟਾ, ਜਮਾਂ ਹੀ ਤਾਜੀ।
ਮੈਂ ਨਾ ਕੁਲਦੀਪ ਸਿੰਘ ਜੇ ਮੈਂ ਪੰਜਾਂ ਦਿਨਾਂ ਨੂੰ ਆਪਣੀ ਪੰਦਰਾਂ ਕਿਲੋ ਦੁੱਧ ਨਾ ਦੇਵੇ, ਇਸ ਗੱਲ ਦੀ ਵੀ ਆਪਣੀ ਗਰੰਟੀ।
ਠੀਕ ਆ। ਰੇਟ
ਰੇਟ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਇੱਕ ਲੱਖ ਤੇ ਦਸ ਹਜ਼ਾਰ।
ਹਾਂ, ਦਸ ਫੂਲਿਆ ਦੱਸੋ ਫੂਲਾ ਹੀ ਹੁਣ।
ਦੇ ਕਿੰਨੇ ਦੀ ਦਿਓਗੇ?
ਇੱਕ ਲੱਖ ਅੱਠ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ
ਪੰਜ ਹੀ ਛੱਡੋ, ਪੰਜ ਦੀ ਕਹਿ ਦੇ ਹੁਣ, ਪੰਜ ਪੰਜ ਛੱਡਦਾ।
ਪੰਜ ਦੀ ਹੋ ਗਈ ਆ।
ਜਾ ਹੋ ਗਈ ਪੰਜ ਦੀ।
ਠੀਕ ਆ।
ਜੋ ਕਹਿਤਾ ਤੂੰ, ਤੇਰੀ ਥੋੜੀ ਮੋੜ ਦੇਣੀ ਹੈ।
ਹਾਂ,
ਤੇ ਇਹਦਾ?
ਇਹਦੇ ਥੱਲੇ ਦਸ ਕਿਲੋ ਦੁੱਧ ਹੋਊਗਾ।
ਇਹ ਵੀ ਸਾਡੀ
ਇਹ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਠੀਕ ਆ।
ਆਓ ਕੱਟਾ ਜਿਹਦਾ।
ਤੋਰ ਕਰਾਉਣੀ ਚੱਕ ਦੀ?
ਆਹ ਕਰਾ ਕੇ।
ਓਕੇ, ਆਹ ਕੱਟਾ ਇਹਦਾ।
ਹਾਂ,
ਓਕੇ ਓਕੇ ਓਕੇ। ਦਸ ਦੁੱਧ ਆ।
ਦਸ।
ਇਹਦਾ ਐਂ ਲੱਗਦੀ ਜਿਵੇਂ ਮੇਰੇ ਗਲ ਪਊ।
ਨਹੀਂ ਨਹੀਂ ਨਹੀਂ, ਕੱਖ ਨਹੀਂ ਆਂਦੀ, ਬੜੀ ਸੀਲ ਆ।
ਅੱਛਾ,
ਚੋਣ ਬੜੀ ਕੁਲਦੀਪ ਸਿੰਘ।
ਬੜੀ ਸੰਭੀ ਆ ਹਨਾ,
ਹਾਂ,
ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਪਈ ਆ। ਚੋਣ ਚੰਗਾ ਹੋਊਗਾ।
ਚੋਣ ਚੰਗੀ।
ਓਕੇ, ਕਿਆ ਬਾਤ।
ਦੁੱਧ ਬਾਰਾਂ ਹੋਊ, ਦਸ ਹੀ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਆ, ਓਕੇ। ਬਸ ਪੁੱਤ ਬਸ।
ਤੇ ਇਹਦਾ ਰੇਟ ਫਿਰ
ਇਹਦਾ ਕੁਲਦੀਪ ਸਿੰਘ ਅਠਾਸੀ ਹਜ਼ਾਰ ਰੁਪਈਆ
ਅੱਸੀ,
ਤੇ ਅੱਠ ਅਠਾਸੀ
ਇਹਦੇ ਚੋਂ ਕੀ ਕਰੋਗੇ ਹੁਣ, ਕੀ ਹਿਸਾਬ ਲਾਓਗੇ?
ਦਸ ਫੁੱਲਿਆਂ ਨੂੰ।
ਪਚਾਸੀ ਹਜ਼ਾਰ ਦੀਆਂ ਨਾ ਹੀ ਦੇ ਦੇਣੀ ਆਪਾਂ।
ਹੈ ਤੇਰਾ ਭਲਾ ਹੋ ਜੇ ਤੇਰਾ।
ਆਹੋ
ਇਹ ਕੁਲਦੀਪ ਸਿੰਘ ਤਰਾਸੀ ਹਜ਼ਾਰ ਦੀ ਦੇ ਦੇਣੀ।
ਅੱਛਾ ਲਾ ਦਿਓ ਬੋਲੀ,
ਲੈ ਹੋਰ ਚਾਚਾ ਕੱਢ ਦੇ।
ਆ
ਉੱਡੇ ਆਓ ਦੋ ਦੋ ਤਿੰਨ ਤਿੰਨ ਠਾਂ ਨੂੰ।
ਨਹੀਂ ਨਹੀਂ,
ਕਹਿੰਦਾ ਨਹੀਂ ਨਹੀਂ, ਫੂਲੇ ਨੇ
ਤਰਾਸੀ ਦੀ ਚੱਲਣ।
ਸੋਨੇ ਦੇ ਨਾਲ ਤੁਹਾਨੂੰ ਪਤਾ ਵਾ
ਕਿਹਾ ਮੈਂ ਰਕਮ ਭਰੀ ਆ, ਮਾਰਿਆ ਜਾਊਂਗਾ। ਤਰਾਸੀ ਹਜ਼ਾਰ ਦੀ।
ਆਹਾ ਨਹੀਂ
ਚਲੋ ਦੁੱਧ ਪੀਣ ਵਾਲੇ ਨੂੰ ਮਾੜੀ ਤਾਂ ਨਹੀਂ ਯਾਰ,
ਨਹੀਂ ਨਹੀਂ ਬੜੀ ਮੈਂ ਚੰਗੀ।
ਬਹੁਤ ਚੰਗੀ ਝੋਟੀ,
ਇੰਨਾ ਦੁੱਧ ਦੇਈ ਗਈ ਨੌ ਦਸ ਥੋੜਾ ਭਾਅ ਦੇ ਹਿਸਾਬ ਨਾਲ ਬਾਈ, ਬਹੁਤ ਦੁੱਧ ਆ, ਥਣ ਚੰਗਾ ਹਨਾ।
ਬੜਾ ਬੜਾ। ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ।
ਓਕੇ, ਤੇ ਆਹ ਕਹਿਤੀ ਇੱਕ ਪੰਜ ਦੀ, ਵੇਖ ਲਓ ਮੈਂ
ਹਾਂਜੀ,
ਇਹ
ਭੁਲੇਖਾ ਨਾ ਖਾ ਜਾ,
ਨਹੀਂ ਨਹੀਂ, ਇਹਨੂੰ ਬੱਚਾ ਲਾਉਣੇ ਆਪਾਂ।
ਨਹੀਂ ਨਹੀਂ ਇੱਕ ਪੰਜ ਦੀ ਬੱਚਾ ਲਾ ਇਹਨੂੰ ਕੁਲਦੀਪ।
ਝੱਟ ਖੜ ਨਾ ਜਾਈਏ। ਵੇਖੋ ਸੱਜਣੋ, ਫੇਰ ਕਰ ਲਓ ਤਸੱਲੀ, ਕੱਟੀ ਕੱਟੀ ਆ, ਕਿਆ ਬਾਤ ਆ। ਵੇਖੋ ਤੁਹਾਨੂੰ ਤਸੱਲੀ ਕਰਾ ਦਿਆਂ, ਕਿਸੇ ਸੱਜਣ ਨੇ ਲੈਣੀ ਆ ਤੇ ਬਹੁਤ ਚੰਗੀ ਕੱਟੀ ਆ ਯਾਰ, ਕਿਆ ਬਾਤ, ਬਹੁਤ ਸ਼ਾਨਦਾਰ ਕੱਟੀ ਆ ਸੱਜਣੋ, ਚੰਗੀ ਸਾਂਭ ਲਿਓ ਤੇ ਚੰਗੀ ਝੋਟੀ ਰਹਿ ਜੂਗੀ।
ਗਿੱਠ ਗਿੱਠ ਦੀ ਵਿਰਲੇ
ਆ ਇੱਧਰ ਇਹਨਾਂ ਨੇ ਬੱਚਾ ਛੱਡਤਾ ਤੇ ਧਾਰਾ ਚੈੱਕ ਕਰਾ ਦਈਏ, ਬਿਲਕੁਲ ਤਾਜੀ ਸੂਈ ਮੈਂ ਆ। ਸੱਜਣੋ ਆ ਗਈ ਆ ਮੱਝ ਇਹ, ਤੇ ਵੇਖਿਓ ਥਣ ਥੁਣ ਯਾਰ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਦੀ ਚਵਾਈ ਚੰਗੀ ਹੋਣੀ ਚਾਹੀਦੀ, ਰੂੰ ਵਰਗੀ ਪੋਲੀ। ਆਏ ਹਾਏ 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 ਹਾਏ, ਕੱਢਦੀ ਛੇਕ ਧਰਤੀ 'ਚ,
ਮੈਂ ਨਾ ਵੇਖੋ
ਥੱਲੇ ਨਾ ਡੋਲ ਕਰ ਆ ਮਗਰਲੇ ਚੋਵਨ ਵੇ ਭਾਂਡਾ ਰੱਖਿਆ ਕਰ ਗਿਆ ਆਪਾਂ ਕੁਲਦੀਪ।
ਗਵਾਂਢੀਆਂ ਘਰੇ ਜਾਵੇ ਧਾਰ ਹਨਾ। ਵਾਕੇ ਬਸ ਕਰ ਯਾਰ, ਬਾਲਾ ਨਾ ਡੋਲ।
ਵੇਖਣਾ ਕੰਧੋਂ ਪਾਟ ਪਾ ਦਈਏ ਕਰਾ ਧਾਰ
ਵਾਕੇ ਬਹੁਤ ਚੰਗੀ, ਉਧਰ ਟਪਾ ਦੇ।
ਨਹੀਂ ਨਹੀਂ ਨਾ ਨਾ
ਧਾਰ ਧਾਰ ਤੇ ਕੰਧੋਂ ਪਾਟ ਪਾਉਣ ਵਾਲੀ ਗੱਲ ਆ।
ਵਾਕਿਆ ਹੀ
ਟੱਪਦੀ ਆ ਕਿ ਨਹੀਂ?
ਮੈਂ ਨਾ ਸਿਰਾ
ਬੜੀ ਕੁਲਦੀਪ ਸਿੰਘ ਚਵਾਈ, ਏਡੀ ਚਵਾਈ ਵਾਲੀ ਮੈਂ ਪੰਦਰਾਂ ਕਿਲੋ ਦੁੱਧ ਕੀ ਜਾਂਦਾ ਨੀ।
ਨਹੀਂ, ਬਾਹਲੀ ਚੰਗੀ ਆ, ਚੋਣ ਤਾਂ ਬੇਫਿਕਰੀ ਵਾਲਾ ਹੀ ਹਨਾ।
ਆਹ
ਵੇਖੋ ਸੱਜਣੋ ਕਿਆ ਬਾਤ, ਨਹੀਂ ਜੋਸ਼ ਵਾਲਾ ਪਸਮਾ ਵੀ ਰੂਹ ਹੀ ਆ ਹਨਾ, ਕਿਆ ਬਾਤ।
ਮੈਂ ਨਾ ਬੜਾ ਹੈ ਰੂਹ ਹਾਂ
ਚੰਗੀ ਮੈਂ ਆ ਸੱਜਣੋ, ਕਰਿਓ ਖਰੀਦਦਾਰੀ। ਤੇ ਆਹ ਝੋਟੀ ਦਾ ਤਾਂ ਲੇਖਾ ਜੋਖਾ ਹੀ ਨਹੀਂ ਕੋਈ, ਜਿਵੇਂ ਕਹਿ ਦਈਏ, ਇਹ ਵੀ ਓਕੇ ਰਿਪੋਰਟ ਤੇ ਆ ਵੀ ਮੈਂ ਓਕੇ ਰਿਪੋਰਟ।
ਕਬੂਤਰ ਦਾ ਬੱਚਾ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।